ਜਿਹੜਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਨੂੰ ਜਿਹੜਾ ਫਖਰੇ ਕੌਮ ਦਾ ਪੰਥ ਰਤਨ ਦਾ ਜਿਹੜਾ ਸਨਮਾਨ ਸੀਗਾ ਵਾਪਸ ਲੈ ਜਾਣਾ, ਅਸੀਂ ਇਸ ਦੀ ਭਰਪੂਰ ਸ਼ਲਾਘਾ ਕਰਦੇ ਹਾਂ। ਪੰਜਾਂ ਪਿਆਰਿਆਂ ਬਾਰੇ ਜਿਹੜਾ ਫੈਸਲਾ ਸੀਗਾ ਉਹ ਕੀਤਾ ਜਾਣਾ ਚਾਹੀਦਾ ਸੀਗਾ, ਉਹ ਨਹੀਂ ਕੀਤਾ ਗਿਆ, ਉਹ ਜਾਣਬੁੱਝ ਕੇ ਅਣਗੌਲਿਆ ਕੀਤਾ ਗਿਆ। ਉਹਦਾ ਅਸੀਂ ਅੱਜ ਪੰਜ ਜਿਹੜਾ ਸੀਗਾ ਪ੍ਰੈਸ ਕਾਨਫਰੰਸ ਵਿੱਚ ਗੱਲ ਕੀਤੀ ਹੈ। ਸੋ ਬਹੁਤ ਸਾਰੇ ਐਸੇ ਪੰਥਕ ਮੁੱਦੇ ਨੇ ਜਿਨ੍ਹਾਂ ਉੱਤੇ ਅਜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵਿਚਾਰ ਕੇ ਉਹ ਤੇ ਪਹਿਲ ਕਦਮੀ ਕਰਨੀ ਚਾਹੀਦੀ ਹੈ। ਇੱਥੋਂ ਇੱਕ ਗੱਲ ਤਾਂ ਬੜੀ ਸਪਸ਼ਟ ਹੋ ਗਈ ਹੈ ਕਿ ਜਿਹੜੇ ਫੈਸਲੇ ਇੱਥੇ ਹੋਏ ਨੇ ਉਹਨਾਂ ਦੇ ਵਿੱਚ ਸਿੱਖ ਪੰਥ ਦਾ ਇੱਕ ਹਿੱਸਾ ਉਹਨਾਂ ਫੈਸਲਿਆਂ ਤੋਂ ਕਿਧਰੇ ਨਾ ਕਿਧਰੇ ਡਿਸਐਗਰੀ ਕਰ ਰਿਹਾ ਹੈ।
ਅੱਜ ਜੋ ਹਵਾਰਾ ਕਮੇਟੀ ਤੋਂ ਪ੍ਰੋਫੈਸਰ ਬਲਜਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਸਜ਼ਾ ਲੱਗਣ ਤੋਂ ਬਾਅਦ ਜੋ ਜ਼ਰੂਰ ਆਪਾਂ ਇਹਨਾਂ ਦੇ ਨਾਲ ਗੱਲ ਕਰਦੇ, ਕਿਉਂਕਿ ਸਜ਼ਾ ਲੱਗਣ ਤੋਂ ਪਹਿਲਾਂ ਜੋ ਪ੍ਰੋਫੈਸਰ ਸਾਹਿਬ ਵੱਲੋਂ ਕਿਹਾ ਗਿਆ ਸੀਗਾ ਕਿ ਪ੍ਰਕਾਸ਼ ਸਿੰਘ ਬਾਦਲ ਹੋਣਾ ਦਾ ਫਕਰੇ ਕੌਮ ਜਿਹੜਾ ਵਾਪਸ ਲੈ ਲੈਣਾ ਚਾਹੀਦਾ। ਤਾਂ ਪ੍ਰੋਫੈਸਰ ਸਾਹਿਬ, ਅੱਜ ਤੁਸੀਂ ਪਹੁੰਚੇ ਹੋ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤਾਂ ਕਿਵੇਂ ਵੇਖਦੇ ਹੋ? ਕਿਉਂਕਿ ਜੋ ਸੁਖਬੀਰ ਸਿੰਘ ਬਾਦਲ ਹੋਣਾ ਜੋ ਸਜ਼ਾ ਲੱਗਣੀ ਸੀ ਉਸ ਤੋਂ ਪਹਿਲਾਂ ਗੱਲ ਹੋਈ ਸੀ, ਤਾਂ ਤੁਸੀਂ ਕਿਹਾ ਸੀਗਾ ਪ੍ਰਕਾਸ਼ ਸਿੰਘ ਬਾਦਲ ਹੋਣਾ ਦਾ ਫਕਰੇ ਕੌਮ ਵੀ ਵਾਪਸ ਲੈ ਲੈਣਾ ਚਾਹੀਦਾ, ਤਾਂ ਉਹ ਮੰਗ ਲਿੱਤਾ ਗਿਆ ਵਾਪਸ, ਜੋ ਸਿੰਘ ਸਾਹਿਬ ਜੀ ਵੱਲੋਂ ਆਦੇਸ਼ ਦੇ ਦਿੱਤਾ ਗਿਆ। ਤਾਂ ਬਾਕੀ ਕਿਵੇਂ ਵੇਖਦੇ ਹੋ ਜੋ ਸਜ਼ਾ ਲੱਗੀ ਹੈ, ਕਿ ਉਹ ਠੀਕ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਨੂੰ ਜਿਹੜਾ ਫਖਰੇ ਕੌਮ ਦਾ ਪੰਥ ਰਤਨ ਦਾ ਜਿਹੜਾ ਸਨਮਾਨ ਸੀਗਾ ਵਾਪਸ ਲੈ ਜਾਣਾ, ਅਸੀਂ ਇਸ ਦੀ ਭਰਪੂਰ ਸ਼ਲਾਘਾ ਕਰਦੇ ਹਾਂ। ਔਰ ਮੈਂ ਸਮਝਦਾ ਹਾਂ ਕਿ ਦੇਸ਼ ਵਿਦੇਸ਼ ਦੀ ਸੰਗਤਾਂ ਦੀ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੋਇਆ ਇਹ ਫੈਸਲਾ ਹੈ। ਲੇਕਿਨ ਇਸ ਫੈਸਲੇ ਨੇ ਜਿਹੜੇ ਦੋ ਤਰੀਕ ਨੂੰ ਫੈਸਲੇ ਲਿੱਤੇ ਗਏ ਨੇ, ਉਹਨਾਂ ਫੈਸਲਿਆਂ ਦੇ ਵਿੱਚ ਕੁਝ ਫੈਸਲੇ ਜਿਹੜੇ ਨੇ ਬਹੁਤ ਸ਼ਲਾਘਾਯੋਗ ਨੇ। ਪੰਜਾਂ ਪਿਆਰਿਆਂ ਬਾਰੇ ਜਿਹੜਾ ਫੈਸਲਾ ਸੀਗਾ ਉਹ ਕੀਤਾ ਜਾਣਾ ਚਾਹੀਦਾ ਸੀਗਾ, ਉਹ ਨਹੀਂ ਕੀਤਾ ਗਿਆ, ਉਹ ਜਾਣਬੁੱਝ ਕੇ ਅਣਗੌਲਿਆ ਕੀਤਾ ਗਿਆ। ਉਹਦਾ ਅਸੀਂ ਅੱਜ ਪੰਜ ਜਿਹੜਾ ਸੀਗਾ ਪ੍ਰੈਸ ਕਾਨਫਰੰਸ ਵਿੱਚ ਗੱਲ ਕੀਤੀ ਹੈ। ਤਿੰਨ ਸੌ ਅਠਾਈ ਸਰੂਪਾਂ ਦੀ ਜਿਹੜੀ ਗੱਲ ਹੈਗੀ ਹੈ ਉਹ ਅਜੇ ਇੱਕ ਐਸਾ ਇੱਕ ਵੱਡਾ ਮੁੱਦਾ ਹੈ ਜਿਹੜਾ ਕਿ ਅਜੇ ਤੱਕ ਪੈਂਡਿੰਗ ਪਿਆ ਚੱਲ ਰਿਹਾ ਰਿਹਾ ਹੈ। ਭਾਈ ਬਲਦੇਵ ਸਿੰਘ ਜੀ ਵਡਾਲਾ ਨੇ ਉਹਦੇ ਉੱਤੇ ਕਈ ਲੰਬੇ ਸਮੇਂ ਤੋਂ ਜਿਹੜਾ ਹੈ ਮੰਗ ਕਰ ਰਹੇ ਨੇ, ਮੋਰਚਾ ਚੱਲ ਰਿਹਾ ਹੈ। ਸੋ ਬਹੁਤ ਸਾਰੇ ਐਸੇ ਪੰਥਕ ਮੁੱਦੇ ਨੇ ਜਿਨ੍ਹਾਂ ਉੱਤੇ ਅਜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵਿਚਾਰ ਕੇ ਉਹ ਤੇ ਪਹਿਲ ਕਦਮੀ ਕਰਨੀ ਚਾਹੀਦੀ ਹੈ। ਇਹ ਕੇਵਲ ਤੇ ਕੇਵਲ ਇਹ ਬਾਦਲਾਂ ਤੱਕ ਦੇ ਉਹਨਾਂ ਟੀਮ ਤੱਕ ਤਨਖਾਹਾਂ ਦੇਣ ਤੱਕ ਇਹ ਮੁੱਦੇ ਸੋਲਵ ਨਹੀਂ ਹੋਏ, ਅਜੇ ਬਹੁਤ ਸਾਰੇ ਮਸਲੇ ਜਿਹੜੇ ਨੇ ਪੈਂਡਿੰਗ ਪਏ ਨੇ। ਤੋਂ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੋਮਣੀ ਕਮੇਟੀ ਨੂੰ ਅਸੀਂ ਇਹੋ ਰਿਕੁਐਸਟ ਕਰਾਂਗੇ ਕਿ ਪੰਥਕ ਭਾਵਨਾਵਾਂ ਨੂੰ ਧਿਆਨ 'ਚ ਰੱਖਦੇ ਹੋਏ ਇਹਨਾਂ ਮੁੱਦਿਆਂ ਨੂੰ ਛੇਤੀ ਤੋਂ ਛੇਤੀ ਸੋਲਵ ਕੀਤਾ ਜਾਵੇ।
ਪ੍ਰੋਫੈਸਰ ਸਾਹਿਬ, ਜਿਹੜਾ ਨਰੈਣ ਸਿੰਘ ਚੌੜਾ ਹੋਣਾ ਵੱਲੋਂ ਇੱਥੇ ਫਾਇਰਿੰਗ ਕੀਤੀ ਗਈ ਹੈ, ਤਾਂ ਉਸ ਚੀਜ਼ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਗੁਰੂ ਘਰ ਦੇ ਬਾਹਰ ਇਸ ਤਰ੍ਹਾਂ ਦੇ ਨਾਲ ਫਾਇਰ ਕਰਨਾ।
ਦੇਖੋ, ਹਰ ਵਿਅਕਤੀ ਦੀ ਆਪਣੀਆਂ ਭਾਵਨਾਵਾਂ ਨੇ। ਇੱਥੋਂ ਇੱਕ ਗੱਲ ਤਾਂ ਬੜੀ ਸਪਸ਼ਟ ਹੋ ਗਈ ਹੈ ਕਿ ਜਿਹੜੇ ਫੈਸਲੇ ਇੱਥੇ ਹੋਏ ਨੇ, ਉਹਨਾਂ ਦੇ ਵਿੱਚ ਸਿੱਖ ਪੰਥ ਦਾ ਇੱਕ ਹਿੱਸਾ ਉਹਨਾਂ ਫੈਸਲਿਆਂ ਤੋਂ ਕਿਧਰੇ ਨਾ ਕਿਧਰੇ ਡਿਸਐਗਰੀ ਕਰ ਰਿਹਾ ਹੈ, ਠੀਕ ਹੈ, ਉਹ ਖੁਸ਼ ਨਹੀਂ ਹੈਗਾ। ਸੋ ਕੁੱਲ ਮਿਲਾ ਕਰਕੇ ਦੇਖਿਆ ਜਾਏ, ਮੈਂ ਸਮਝਦਾ ਹਾਂ ਕਿ ਬਈ ਜੋ ਕੁਝ ਭਾਈ ਨਰਾਇਣ ਸਿੰਘ ਜੀ ਚੌੜਾ ਨੇ ਉੱਥੇ ਸਟੈਪ ਚੁੱਕਿਆ ਸੀਗਾ, ਉਹਨਾਂ ਦੇ ਇੱਕ ਆਪਣੇ ਜਜ਼ਬਾਤ ਨੇ, ਉਹ ਇੱਕ ਸਿੱਖ ਨੇ ਔਰ ਸਿੱਖਾਂ ਦੇ ਆਪਣੇ ਜਜ਼ਬਾਤ ਹੁੰਦੇ ਨੇ। ਸੋ ਇਸ ਗੱਲ ਨੂੰ ਜਿਹੜਾ ਹੈ ਕਿ ਬਹੁਤਾ ਮੈਨੂੰ ਲੱਗਦਾ ਕਿ ਇਹ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਨਰੈਣ ਸਿੰਘ ਚੌੜਾ ਹੋਣਾ ਦੀ ਦਸਤਾਰ ਵੀ ਉਤਾਰ ਦਿੱਤੀ ਗਈ ਜੋ ਪੁਲਿਸ ਡਿਟੇਨ।
ਇੱਕ ਬਹੁਤ ਨਿੰਦਣਯੋਗ ਗੱਲ ਹੈ। ਸਿੱਖ ਦੀ ਦਸਤਾਰ ਜਿਹੜੀ ਹੈ ਸਾਡਾ ਤਾਜ ਹੈ ਔਰ ਇਸ ਦੀ ਮੈਂ ਭਰਪੂਰ ਨਿੰਦਾ ਕਰਦਾ। ਔਰ ਸ਼੍ਰੋਮਣੀ ਕਮੇਟੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚਾਹੀਦਾ ਕਿ ਜਿਹਨਾਂ ਲੋਕਾਂ ਨੇ ਇਹ ਦਸਤਾਰ ਨੂੰ ਲਾਹਿਆ ਹੈ, ਉਹਦੇ ਖਿਲਾਫ ਪੰਥਕ ਮਰਿਆਦਾ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਹੈ।
ਬਿਕਰਮ ਸਿੰਘ ਮਜੀਠੀਆ ਦਾ ਅਕਸਰ ਕਹਿ ਰਹੇ ਆ, ਕਿਉਂਕਿ ਉਸ ਤੋਂ ਬਾਅਦ ਲਗਾਤਾਰ ਬਿਆਨ ਦੇ ਰਹੇ ਨੇ ਕਿ ਜੋ ਨਰੈਣ ਸਿੰਘ ਚੌੜਾ ਨੇ ਉਹਨਾਂ ਦੇ ਜਿਹੜੇ ਲਿੰਕ ਸੰਬੰਧ ਜਿਹੜੇ ਆ ਪਾਕਿਸਤਾਨ ਦੇ ਨਾਲ ਹੈਗੇ।
ਭਾਰਤ ਦੇ ਵੀ ਸੰਬੰਧ ਪਾਕਿਸਤਾਨ ਨਾਲ ਹੈਗੇ ਨੇ, ਕੀ ਕਰੋਗੇ? ਭਾਰਤ ਦੇ ਸੰਬੰਧ ਨਹੀਂ ਹੈਗੇ? ਭਾਰਤ ਦਾ ਪ੍ਰਧਾਨ ਮੰਤਰੀ, ਭਾਰਤ ਦਾ ਵਿਦੇਸ਼ ਮੰਤਰੀ ਜਾ ਕਰਕੇ ਉੱਥੇ ਹੋ ਕੇ ਆਇਆ, ਫਿਰ ਕੀ ਕਰੋਗੇ? ਸੋ ਇਹ ਗੱਲਾਂ ਜਿਹੜੀਆਂ ਨੇ ਇਹ ਨਿਰਾਧਾਰ ਨੇ, ਇਹਦਾ ਕੋਈ ਆਧਾਰ ਨਹੀਂ ਹੁੰਦਾ। ਸੋ ਕਿਸੇ ਦੇ ਪਾਕਿਸਤਾਨ ਨਾਲ ਲਿੰਕ ਨਹੀਂ ਹੈਗੇ। ਮੈਂ ਨਹੀਂ ਸਮਝਦਾ ਕਿ ਪਾਕਿਸਤਾਨ ਜਿਹੜਾ ਕਿ ਇੱਕ ਵਿਅਕਤੀ ਦੇ ਨਾਲ ਲਿੰਕ ਬਣਾਏਗਾ, ਮੇਰਾ ਨਹੀਂ ਮੰਨਣਾ।
ਨਰੈਣ ਸਿੰਘ ਚੌੜਾ ਹੋਣਾ ਵੱਲੋਂ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਇਹਨਾਂ ਦੇ ਲਿੰਕ ਜਿਹੜੇ ਕਾਂਗਰਸ ਦੇ ਨਾਲ ਵੀ ਨੇ, ਡੇਰਾ ਬਾਬਾ ਨਾਨਕ ਤੋਂ ਨੇ, ਤਾਂ ਸੁੱਖੀ ਰੰਧਾਵਾ ਹੋਣਾ ਦੇ ਨਾਲ ਵੀ ਇਹਨਾਂ ਦੇ।
ਫਿਰ ਉਹਨਾਂ ਨੂੰ ਸਬੂਤ ਪੇਸ਼ ਕਰਨੇ ਚਾਹੀਦੇ ਨੇ ਸੰਗਤ ਦੇ ਸਾਹਮਣੇ। ਸਿਰਫ ਕਹਿਣ ਨਾਲ ਗੱਲ ਨਹੀਂ ਬਣਦੀ, ਇਹ ਸਬੂਤ ਪੇਸ਼ ਕਰਨੇ ਚਾਹੀਦੇ ਨੇ। ਜਿਹੜਾ ਵੀ ਬੰਦਾ ਐਲੀਗੇਸ਼ਨ ਲਗਾਏ, ਉਹ ਸਬੂਤ ਨਾਲ ਪੇਸ਼ ਕਰੇ।
ਉਹਨਾਂ ਦਾ ਕਹਿਣਾ ਹੈ ਕਿ ਸਿਰਫ ਤੇ ਸਿਰਫ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਟਾਰਗੇਟ ਕੀਤਾ ਗਿਆ, ਜੋ ਕਿ ਬਹੁਤ ਮਾੜੀ ਗੱਲ ਹੈ। ਨਰੈਣ ਸਿੰਘ ਚੌੜਾ ਉਹਨਾਂ ਨੂੰ ਇਦਾਂ ਨਹੀਂ ਸੀ ਕਰਨਾ।
ਮੈਂ ਸਮਝਦਾ ਕਿ ਬਈ ਬੇਸਲੈਸ ਤਰੀਕੇ ਦੇ ਨਾਲ ਐਲੀਗੇਸ਼ਨ ਨਹੀਂ ਲੱਗਣੇ ਚਾਹੀਦੇ ਔਰ ਜਿਹੜਾ ਅਗਰ ਕੋਈ ਇਹਨਾਂ ਦੇ ਕਾਂਗਰਸ ਨਾਲ ਲਿੰਕ ਹੈਗੇ ਨੇ, ਉਹ ਜਨਤਾ ਸਾਹਮਣੇ ਰੱਖੋ। ਮੈਂ ਪੁੱਛਣਾ ਚਾਹੁੰਦਾ ਕਿ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦਾ ਬੇਟੀ ਕਿੱਥੇ ਵਿਆਹੀ ਹੈ? ਕਾਂਗਰਸ ਵਿਆਹੀ ਹੈ ਨਾ। ਉਹਨਾਂ ਦਾ ਬੇਟਾ ਕਿੱਥੇ ਵਿਆਹਿਆ ਹੈ? ਕਾਂਗਰਸ ਵਿਆਹਿਆ ਨਾ। ਛੱਡ ਦਿਓ, ਛੱਡ ਦਿਓ, ਉਹ ਲਿੰਕ ਦਾ ਕੀ ਕਰੋਗੇ? ਸੋ ਮੇਰਾ ਮਤਲਬ ਕਹਿਣ ਦਾ ਇਹ ਗੱਲਾਂ ਨਿਰਾਧਾਰ ਨੇ, ਇਹਨਾਂ ਗੱਲਾਂ ਨੂੰ ਸਿਆਸਤ ਨਹੀਂ ਕਰਨੀ ਚਾਹੀਦੀ।
ਬਿਕਰਮ ਸਿੰਘ ਮਜੀਠੀਆ ਹੋਣਾ ਨੂੰ ਕਿਵੇਂ ਵੇਖਦੇ ਹੋ, ਕਿਉਂਕਿ ਜਿਸ ਤਰ੍ਹਾਂ ਨਾਲ ਉਹਨਾਂ ਵੱਲੋਂ ਆਵਾਜ਼ ਲਗਾਤਾਰ ਉਠਾਈ ਜਾ ਰਹੀ ਹੈ?
ਦੇਖੋ, ਬਿਕਰਮ ਸਿੰਘ ਮਜੀਠੀਆ ਨੂੰ ਮੈਂ ਕਿਵੇਂ ਵੇਖਣਾ ਹੈਗਾ, ਜਿੱਦਾਂ ਦੁਨੀਆ ਵੇਖਦੀ ਪਈ ਉਦਾਂ ਦੇਖ ਰਹੀ ਹੈ, ਠੀਕ ਹੈ ਨਾ। ਇਹ ਜਿਸ ਵੇਲੇ ਵੋਟਾਂ ਪੈਂਦੀਆਂ, ਲੋਕੀ ਆਪਣੇ ਪਾਸੇ ਦਾ ਕਿੱਦਾਂ ਦੇਖ ਰਹੇ ਆ, ਠੀਕ ਹੈ ਨਾ। ਮਾਝੇ ਦਾ ਜਰਨੈਲ ਹੈ, ਹੋਣਾ ਚਾਹੀਦਾ ਜਰਨੈਲ, ਜਰਨੈਲ ਹਰ ਥਾਂ ਤੇ ਚਾਹੀਦੇ ਨੇ। ਲੇਕਿਨ ਮੇਰਾ ਆਪਣਾ ਸੋਚਣਾ ਹੈਗਾ ਕਿ ਸਿਆਸਤ ਦੇ ਵਿੱਚ ਜੋ ਗੱਲਾਂ ਹੁੰਦੀਆਂ ਨੇ ਉਹ ਧਰਮ 'ਚ ਨਹੀਂ ਹੁੰਦੀਆਂ, ਜੋ ਧਰਮ 'ਚ ਹੁੰਦੀਆਂ ਸਿਆਸਤ ਨਹੀਂ ਹੁੰਦੀਆਂ।
ਹੁਣ ਕੌਮ ਨੂੰ ਜੋ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ ਕਿ ਉਹ ਪ੍ਰਵਾਨ ਹੈ?
ਨਹੀਂ ਜੀ, ਦੇਖੋ, ਮੈਂ ਤੁਹਾਨੂੰ ਦੱਸਿਆ ਨਾ ਕਿ ਕੁਝ ਫੈਸਲੇ ਸ਼ਲਾਘਾਯੋਗ ਨੇ, ਲੇਕਿਨ ਅਜੇ ਸਫ਼ਰ ਬਹੁਤ ਲੰਮਾ ਹੈ, ਪੰਥਕ ਮੁੱਦੇ ਬਹੁਤ ਸਾਰੇ ਪੈਂਡਿੰਗ ਪਏ ਨੇ। ਇਸ ਕਰਕੇ ਮੈਂ ਸਮਝਦਾ ਹਾਂ ਕਿ ਅਜੇ ਜਿਹੜਾ ਹੈ ਕਿ ਕੁਝ ਫੈਸਲੇ ਐਸੇ ਨੇ ਜਿਹੜੇ ਕਿ ਮੈਨੂੰ ਲੱਗਦਾ ਕਿ ਸਿੱਖਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰਦੇ।
ਜੀ ਜੀ ਧੰਨਵਾਦ ਜੀ। ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਸਨ ਪ੍ਰੋਫੈਸਰ ਬਲਜਿੰਦਰ ਸਿੰਘ ਜੀ, ਤਾਂ ਖੁੱਲ੍ਹ ਕੇ ਜਿਹੜੀ ਗੱਲਬਾਤ ਉਹਨਾਂ ਦੇ ਨਾਲ ਹੋਈ ਆ, ਤਾਂ ਨਾਲ ਜ਼ਰੂਰ ਬਿਕਰਮ ਸਿੰਘ ਮਜੀਠੀਆ ਹੋਣਾ ਦੇ ਇਸ ਸਵਾਲ ਤੇ ਕਿ ਪਾਕਿਸਤਾਨ ਦੇ ਨਾਲ ਨਰੈਣ ਸਿੰਘ ਚੌੜਾ ਹੋਣਾ ਦੇ ਲਿੰਕ ਹੈਗੇ ਆ, ਤਾਂ ਉਸ ਤੇ ਵੀ ਖੁੱਲ੍ਹ ਕੇ ਜਿਹੜੀ ਗੱਲਬਾਤ ਪ੍ਰੋਫੈਸਰ ਸਾਹਿਬ ਵੱਲੋਂ ਕੀਤੀ ਗਈ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।